ਦੋਸਤੋ, ਅੱਜ ਤੁਹਾਨੂੰ ਉਸ ਨੁਕਰੇ ਘੋੜੇ ਦੇ ਦਰਸ਼ਨ ਕਰਾਉਣੇ ਆ ਜਿਹਨੇ ਘੋੜਾ ਜਗਤ ਦੇ ਵਿੱਚ ਇੱਕ ਵੱਖਰੀ ਮਿਸਾਲ ਕਾਇਮ ਕਰਕੇ ਦਿਖਾਤੀ, ਕੱਦ ਵਾਲਾ ਜਿਹਨੇ ਦੌਰ ਚਲਾਇਆ ਗਾ। ਅੱਜ ਜੇ ਕੋਈ ਬੰਦਾ ਗੱਲ ਕਰਦਾ ਤਾਂ ਇਹੀ ਕਹਿੰਦਾ ਵੀ ਯਾਰ ਨੁਕਰਾ ਘੋੜਾ ਹੋਵੇ ਤਾਂ ਪਦਮ ਵਰਗਾ ਹੋਵੇ। ਜਦੋਂ ਕੋਈ ਭਰਾ ਨੁਕਰੀ ਜਾਂ ਚੰਬੀ ਘੋੜੀ ਮੇਟ ਕਰਾਉਂਦਾ ਤਾਂ ਉਹ ਘੋੜੇ ਦੇ ਵਿੱਚ ਕੀ ਦੇਖਦਾ ਵੀ ਘੋੜੇ ਦਾ ਕੱਦ ਵੀ ਹੋਵੇ, ਬਾਡੀ ਦਾ ਵੀ ਖੁੱਲ੍ਹਾ ਹੋਵੇ, ਅੰਗਾਂ ਪੈਰਾਂ ਦਾ ਮਜ਼ਬੂਤ ਹੋਵੇ ਤੇ ਸਭ ਤੋਂ ਵੱਡੀ ਗੱਲ ਆ ਜਿਹੜੀ ਸਾਫ਼ ਸੁਥਰਾ ਹੋਵੇ, ਸਫਾਈ ਦੇ ਵਿੱਚ ਹੋਵੇ, ਸਪੌਟਲੈਸ। ਸੋ ਇਸ ਪਦਮ ਘੋੜੇ ਨੂੰ ਆਪਾਂ ਸਾਰੀਆਂ ਗੱਲਾਂ ਤੋਂ ਸੰਪੂਰਨ ਘੋੜਾ ਕਹਿ ਸਕਦੇ ਹਾਂ। ਇਹਨੇ ਇੱਕ ਆਪਦਾ ਇੱਕ ਵੱਖਰਾ ਦੌਰ ਚਲਾ ਕੇ ਰੱਖਤਾ। ਇਹਦਾ ਜਦੋਂ ਜਨਮ ਹੋਇਆ ਸੀ ਨਾ, ਤਾਂ ਪਰਿਵਾਰ ਵਾਲੇ ਅੰਕਲ ਦਾਰਾ ਸਿੰਘ ਜੀ ਹੁਣੇ ਦੱਸਦੇ ਆ ਵੀ ਸਾਨੂੰ ਉਦੋਂ ਹੀ ਇਹਦੀਆਂ ਨਿਸ਼ਾਨੀਆਂ ਦਿਸਣ ਲੱਗ ਗਈਆਂ ਸੀ ਵੀ ਯਾਰ ਇਹ ਕੁਛ ਨਾ ਕੁਛ ਦੁਨੀਆ ਦੇ ਵਿੱਚ ਹਟ ਕੇ ਕਰੂਗਾ, ਲਹਿਦਾ ਕਰਕੇ ਦਿਖਾਊਗਾ। ਕਿਉਂਕਿ ਛੋਟੀ ਉਮਰ ਦੇ ਵਿੱਚ ਹੀ ਜਦੋਂ ਇਹ ਸਾਲ ਖੰਡ ਦਾ ਹੋਇਆ ਸੀ ਤਾਂ 62-63 ਇੰਚ ਹਾਈਟ ਕਰ ਗਿਆ ਸੀ। ਉਦੋਂ ਹੀ ਦੱਸਣ ਲੱਗ ਗਿਆ ਸੀਗਾ ਵੀ ਯਾਰ ਮੈਂ ਪਾਸਾ ਪਲਟ ਕੇ ਰੱਖ ਦੂੰਗਾ। ਤੇ ਅੱਜ ਇਹਦੀ ਫੈਨ ਫੋਲੋਇੰਗ ਐਨੀ ਹੋ ਗਈ ਵੀ ਹਰ ਇੱਕ ਬੰਦਾ ਯਾਰ ਜਦੋਂ ਇਹਨੂੰ ਕਿਤੇ ਮੇਲੇ ਮੰਡੀ ਤੇ ਗਏ ਨੂੰ ਦੇਖਦਾ ਤਾਂ ਯਾਰ ਇਹ ਤੋਂ ਮੋਹਿਤ ਹੋ ਕੇ ਰਹਿ ਜਾਂਦਾ। ਬੰਦਾ ਨਿਗਾਹ ਨਹੀਂ ਪੱਟਦਾ ਜਦੋਂ ਮੇਲੇ ਤੇ ਜਾ ਕੇ ਖੜ੍ਹ ਜੇ ਤੇ ਸਾਰੀ ਮੰਡੀ ਦੇ ਵਿੱਚ ਨਾ ਇਹ ਦੂਰੋਂ ਹੀ ਖੜ੍ਹਾ ਦਿਖ ਜਾਂਦਾ ਵੀ ਉਹ ਖੜ੍ਹਾ ਯਾਰ ਪਦਮ ਘੋੜਾ। ਸੋ stud service ਮਿੱਤਰੋ ਇਸ ਘੋੜੇ ਦੀ ਓਪਨ ਕੀਤੀ ਵੀ ਆ ਤੇ ਗੱਲਾਂ ਬਾਤਾਂ ਆਪਾਂ ਖੁੱਲ੍ਹੀਆਂ ਇੰਟਰਵਿਊ ਦੇ ਵਿੱਚ ਅੰਕਲ ਦਾਰਾ ਸਿੰਘ ਜੀ ਦਮਦਮਾ ਪਿੰਡ ਵਾਲਿਆਂ ਨਾਲ ਤੇ ਉਹਨਾਂ ਦੇ ਬੇਟੇ ਬਾਈ ਦਲਜੀਤ ਦੇ ਨਾਲ ਕਰਾਂਗੇ। ਵੀਡੀਓ ਨੂੰ ਦੱਬ ਕੇ ਇੰਨੀ ਕੁ ਸ਼ੇਅਰ ਕਰ ਦਿਓ ਤੇ ਕਿ ਕੋਈ ਬੰਦਾ ਯਾਰ ਘੋੜਿਆਂ ਵਾਲਾ ਭਰਾ ਵੀਡੀਓ ਦੇਖਣ ਤੋਂ ਵਾਂਝਾ ਨਾ ਰਹੇ। ਤੇ ਕਮੈਂਟ ਕਰਕੇ ਇੱਕ ਗੱਲ ਦਾ ਤੁਸੀਂ ਹੰਗਾਰਾ ਲਾਜ਼ਮੀ ਭਰਨਾ ਗਾ ਵੀ ਘੋੜਾ ਤੁਹਾਨੂੰ ਕਿਵੇਂ ਦਾ ਲੱਗਿਆ। ਸੋ ਦੋਸਤੋ, ਜਿਹੜੀ ਗੱਲਬਾਤ ਆ ਇੰਟਰਵਿਊ ਦੇ ਵਿੱਚ ਆਪਾਂ ਸਾਰੀਆਂ ਗੱਲਾਂ ਬਾਤਾਂ ਇਹਦੀ ਫੀਸ ਬਾਰੇ ਕਰਾਂਗੇ, ਰਿਜ਼ਲਟ ਵੀ ਤੁਹਾਨੂੰ ਇਹਦੇ ਦਿਖਾਵਾਂਗੇ। ਬਹੁਤ ਚੰਗੇ ਚੰਗੇ ਬੱਚੇ ਇਸ ਘੋੜੇ ਨੇ ਪੈਦਾ ਕਰਤੇ, ਕਿਉਂਕਿ ਇੱਕ ਤਾਂ ਇਹਦਾ ਖਾਨਦਾਨ ਬਾਹਲਾ ਜ਼ਿਆਦਾ ਚੰਗਾ, ਲੈਜੈਂਡ ਨੁਕਰੇ ਘੋੜੇ samunder ਦਾ ਬੱਚਾ ਦੋਸਤੋ ਇਹ, ਜਿਹਨੇ ਇੱਕ ਵੱਖਰਾ ਦੌਰ ਚਲਾਇਆ ਪਹਿਲਾਂ ਆਪਦੇ ਟਾਈਮ ਦੇ ਵਿੱਚ ਤੇ ਅੱਜ ਵੀ ਉਸ ਘੋੜੇ ਦੀ ਤੂਤੀ ਬੋਲਦੀ ਆ। ਤੇ ਜੇ ਮਾਂ ਵਾਲੇ ਪਾਸਿਓਂ ਗੱਲ ਕਰੀਏ ਤਾਂ ਸਾਲੀ ਵਾਲੇ ਰਤਨ ਦੀ ਆ ਜਿਹੜੀ ਉਹ ਇਹਦੀ ਮਾਂ ਗੀ, ਤੇ ਉਹ ਵੀ ਅੱਜ ਵੀ ਘੋੜੀ ਅੰਕਲ ਦਾਰਾ ਸਿੰਘ ਜੀ ਦੇ ਘਰ ਖੜ੍ਹੀ ਆ। ਤੇ ਮੀਟਿੰਗ ਫੀਸ ਆ ਜਿਹੜੀ ਇਹਦੀ 50,000 ਰੁਪਈਆ ਰੱਖੀ ਗਈ ਆ। ਰਿਜ਼ਲਟ ਜਿਹੜੇ ਆ ਤੁਹਾਨੂੰ ਦਿਖਾਵਾਂਗੇ। ਤੇ ਇਸ ਘੋੜੇ ਨੇ ਇਹੋ ਜਿਹੇ ਬੱਚੇ ਪੈਦਾ ਕਰਤੇ ਵੀ ਯਾਰ ਇਹਦੀ ਡਿਮਾਂਡ ਬੱਚਿਆਂ ਦੀ ਇੰਨੀ ਕੁ ਹੋ ਗਈ, ਹਰ ਇੱਕ ਬੰਦਾ ਕਹਿੰਦਾ ਵੀ ਯਾਰ ਮੈਨੂੰ ਉਹਦਾ ਵਛੇਰਾ ਜਾਂ ਵਛੇਰੀ ਕੋਈ ਭਾਲ ਕੇ ਦੇ ਦਿਓ ਰੱਖਣ ਵਾਸਤੇ। ਛੋਟੀ ਉਮਰ ਦੇ ਵਿੱਚ ਹੀ ਬੱਚੇ ਚੰਗੀ ਕੀਮਤ ਤੇ ਸੇਲ ਹੋ ਰਹੇ ਆ ਦੋਸਤੋ। ਤੇ ਮੈਂ ਕਹਿਣਾ ਯਾਰ ਜਮਾਂ ਥੰਮ ਹੀ ਬਣ ਗਿਆ ਘੋੜਾ। ਗੁਲਾਬੀਪਣ, ਸਫਾਈ, ਕੱਦ ਕਾਠੀ, ਮਜ਼ਬੂਤੀ, ਸਾਰੇ ਰਿਕਾਰਡ ਹੀ ਤੋੜਤੇ ਯਾਰ। ਇਹਨੇ ਹੀ ਕਹਿਣ ਲਾਇਆ ਵੀ ਯਾਰ ਘੋੜੇ ਦੇ ਵਿੱਚ ਕੱਦ ਹੋਣਾ ਤਾਂ ਜ਼ਰੂਰੀ ਆ। ਤੇ ਆਜੋ ਫਿਰ ਕਰਦੇ ਆ ਇੰਟਰਵਿਊ ਦੇ ਵਿੱਚ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann ਆਪਣੇ ਫੇਸਬੁੱਕ ਪੇਜ ਤੇ YouTube channel penduzimidaar ਤੇ ਸਾਰੇ ਭਰਾਵਾਂ ਦਾ ਸਵਾਗਤ ਕਰਦਾ। ਦੋਸਤੋ, ਜਿਵੇਂ ਤੁਹਾਨੂੰ ਪਤਾ ਵੀ ਆਪਾਂ ਲੜੀਵਾਰ ਤੁਹਾਨੂੰ ਨੁਕਰੇ ਤੇ ਪੰਜਾਬ ਦੇ ਜਿਹੜੇ ਨਾਮੀ ਮਾਰਵਾੜੀ ਸਟੈਲੀਅਨ ਆ ਆਸੇ-ਪਾਸੇ ਏਰੀਏ ਦੇ ਵਿੱਚ ਉਹ ਫਿਲਮਾਉਣੇ ਰਹਿੰਦੇ ਆ, ਤੇ ਉਸੇ ਲੜੀ ਦੇ ਤਹਿਤ ਅੱਜ ਆਪਾਂ ਹਰਿਆਣੇ ਏਰੀਏ ਦੇ ਵਿੱਚ ਬੈਠੇ ਆਂਗੇ। ਇਹ ਜਿਹੜਾ ਪਿੰਡ ਆ, ਵੈਸੇ ਜੇ ਆਪਾਂ ਗੱਲਬਾਤ ਕਰੀਏ ਪਦਮ ਘੋੜੇ ਬਾਰੇ, ਤੁਸੀਂ ਤਕਰੀਬਨ ਸਾਰੇ ਜਾਣੂ ਹੋ ਚੰਗੀ ਤਰ੍ਹਾਂ, ਸਾਰਿਆਂ ਨੇ ਘੋੜਾ ਵੇਖਿਆ ਕਰਿਆ ਹੈਗਾ। ਬੜਾ ਫੇਮਸ ਸਮੁੰਦਰ ਵਾਲੀ ਬਲੱਡ ਲਾਈਨ ਦਾ ਬਹੁਤ ਜ਼ਿਆਦਾ ਚੰਗੀ ਕੱਦ ਕਾਠੀ ਦਾ ਘੋੜਾ ਦੋਸਤੋ, ਜਿਹੜਾ ਕਿ ਪਹਿਲਾਂ ਪਿੰਡ ਤਰਖਾਣ ਵਾਲੇ ਹੁੰਦਾ ਸੀਗਾ ਅੰਕਲ ਜਸਪਾਲ ਦੇ ਕੋਲੇ। ਸੋ ਉਸ ਘੋੜੇ ਬਾਰੇ ਅੱਜ ਆਪਾਂ ਤੁਹਾਡੇ ਨਾਲ ਅਪਡੇਟ ਸਾਂਝੀ ਕਰਨੀ ਆ, ਕਿਉਂਕਿ ਕੁਝ ਕੁ ਦਿਨ ਪਹਿਲਾਂ ਆਪਾਂ ਮਾਘੀ ਦੇ ਮੇਲੇ ਦੇ ਨੇੜੇ ਵੀਡੀਓ ਪਾਈ ਸੀਗੀ ਪਦਮ ਬਾਰੇ ਕਿ ਉਹ ਘੋੜਾ ਹੁਣ ਤਰਖਾਣ ਵਾਲੇ ਤੋਂ ਦਮਦਮੇ ਪਿੰਡ ਚਲਾ ਗਿਆ ਸਰਸੇ ਏਰੀਏ ਦੇ ਵਿੱਚ। ਸੋ ਜਿਹੜਾ ਇਹ ਪਿੰਡ ਆਗਾ ਦਮਦਮਾ, ਜੀਵਨ ਨਗਰ ਦੇ ਕੋਲੇ ਪੈਂਦਾਗਾ, ਸਰਸੇ ਦੇ ਵੀ ਨੇੜੇ ਰਹਿ ਜਾਂਦਾ। ਪਦਮ ਘੋੜੇ ਬਾਰੇ ਸਾਰੀ ਅਪਡੇਟ ਸਾਂਝੀ ਕਰਨੀ ਆ ਤੁਹਾਡੇ ਨਾਲ, ਕਿਉਂਕਿ ਕੀ ਹੁੰਦਾ, ਬਹੁਤੇ ਭਰਾਵਾਂ ਨੂੰ ਤਾਂ ਆਪਣੀ ਪਿਛਲੀ ਵੀਡੀਓ ਦੇ ਨਾਲ ਪਤਾ ਲੱਗ ਗਿਆ ਸੀਗਾ ਵੀ ਪਦਮ ਘੋੜਾ ਹੁਣ ਦਮਦਮੇ ਚਲਾ ਗਿਆ ਅੰਕਲ ਦਾਰਾ ਸਿੰਘ ਜੀ ਦੇ ਕੋਲੇ। ਤੇ ਕੁਛ ਕੁ ਭਰਾਵਾਂ ਦੇ ਵਿੱਚ ਅਫਵਾਹ ਗੱਲਾਂ ਬਾਤਾਂ ਜਾਂ ਜਿਨ੍ਹਾਂ ਨੂੰ ਨਵੇਂ ਬੰਦਿਆਂ ਨੂੰ ਨਹੀਂ ਪਤਾ ਸੀਗਾ, ਕੋਈ ਕਹਿੰਦਾ ਸੀ ਵੀ ਘੋੜਾ ਵਿਕ ਗਿਆ ਜਾਂ ਇੱਧਰ ਚਲਾ ਗਿਆ ਜਾਂ ਰਿਲਾਇੰਸ ਚਲਾ ਗਿਆ। ਉਹੋ ਜਿਹੀ ਗੱਲਬਾਤ ਤੁਹਾਨੂੰ ਅੱਜ ਸਾਰੀ ਇਸ ਵੀਡੀਓ ਦੇ ਰਾਹੀਂ ਕਲੀਅਰ ਕਰਨੀ ਆ। ਤੇ ਅੱਗੇ ਜਿਹੜੀ ਵੀ ਅਪਡੇਟ ਆ ਘੋੜੇ ਬਾਰੇ, ਉਹ ਅੰਕਲ ਦਾਰਾ ਸਿੰਘ ਜੀ ਆਪਣੇ ਨਾਲ ਬੈਠੇ ਆ। ਸੋ ਐਡਰੈਸ ਨੋਟ ਕਰ ਲਿਓ, ਸਾਰੀ ਗੱਲਬਾਤ ਖੁੱਲ ਕੇ ਅੱਜ ਦਾਰਾ ਅੰਕਲ ਜੀ ਘੋੜੇ ਬਾਰੇ ਕਰਨਗੇ ਵੀ ਅੱਗੇ ਤੋਂ ਜਿਹੜਾ ਇਹਦਾ ਫੀਸ ਦਾ ਕੀ ਸਿਸਟਮ ਆ, ਸ਼ਡਿਊਲ। ਸੋ ਜਿਹੜਾ ਫਾਰਮ ਦਾ ਨਾਮ ਆ abhaydhillonstudfarm, ਪਿੰਡ ਦਮਦਮਾ, ਨੇੜੇ ਸਰਸਾ ਤੇ ਨੇੜੇ ਲੱਗਮਾ ਜਿਹੜਾ ਸ਼ਹਿਰ ਰਹਿ ਜਾਂਦਾ ਜੀਵਨ ਨਗਰ ਆ। ਸੋ ਜਿੰਨੇ ਵੀ ਭਰਾ ਆਸੇ-ਪਾਸੇ ਏਰੀਏ ਦੇ ਵਿੱਚੋਂ ਬੈਠੇ ਨੇਗੇ, ਅੰਕਲ ਹੋਣਾ ਦੇ ਜਿਹੜੇ ਸਹਿਯੋਗੀ ਨੇ, ਸਹਿਚਾਰ ਜਿੰਨੇ ਵੀ ਪਰਿਵਾਰਾਂ ਨਾਲ ਰੱਖਦੇ ਆ, ਘੋੜਿਆਂ ਵਾਲੇ ਭਰਾ ਸਾਰੇ ਸਾਡੇ ਨਾਲ ਬੈਠੇ ਆ ਸੱਜਣ। ਸਾਰਿਆਂ ਦਾ ਪਹਿਲਾਂ ਤਾਂ ਕਰਦੇ ਆ ਜੀ ਸਵਾਗਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਤੇ ਅੰਕਲ ਜੀ, ਤੁਹਾਡਾ ਸਾਰੇ ਭਰਾਵਾਂ ਨੂੰ ਜਿਹੜਾ ਤੁਸੀਂ ਸੱਦਾ ਦਿੱਤਾ ਤੇ ਤੁਸੀਂ ਵੀ ਆਪਣੇ ਚੈਨਲ ਦੇ ਰਾਹੀਂ ਘੋੜੇ ਬਾਰੇ ਜਿਹੜੀ ਅਪਡੇਟ ਸਾਂਝੀ ਕਰਨ ਲੱਗੇ ਹੋ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ।
ਹਾਂਜੀ, ਧੰਨਵਾਦ ਕਾਕੇ ਬੇਅੰਤ। ਪਹਿਲਾਂ ਤਾਂ ਤੁਹਾਡਾ ਚੈਨਲ penduzimidaar ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਇੱਥੇ ਆਏ, ਤੇ ਹੋਰ ਜਿੰਨੇ ਵੀ ਭਰਾ ਸਾਰੇ ਆਏ ਹੈ ਉਹਨਾਂ ਦਾ ਬਹੁਤ ਧੰਨਵਾਦ ਜੀ।
ਧੰਨਵਾਦ ਜੀ। ਅੰਕਲ ਜੀ, ਪਹਿਲਾਂ ਤਾਂ ਆਪਣੇ ਪਿੰਡ ਦਮਦਮੇ ਦਾ ਪ੍ਰੋਪਰ ਐਡਰੈਸ ਕਲੀਅਰ ਕਰ ਦਈਏ ਜੀ ਭਰਾਵਾਂ ਨੂੰ ਆਪਾਂ, ਤਾਂ ਕਿ ਜਿਸ ਕਿਸੇ ਭਰਾ ਨੇ ਵੀ ਪਦਮ ਘੋੜੇ ਨੂੰ ਦੇਖਣ ਆਉਣਾ ਜਾਂ stud service ਲੈਣੀ ਆ ਜੀ, ਉਹਨਾਂ ਨੂੰ ਸਾਰਾ ਐਡਰੈਸ ਕਲੀਅਰ ਹੋ ਜੇ ਵੀ ਕਿੱਥੇ ਕਿ ਜੇ ਆਪਣਾ ਪਿੰਡ ਪੈ ਜਾਂਦਾ ਜੀ।
ਹਾਂਜੀ ਹਾਂਜੀ, ਹਾਂਜੀ, ਇਹ ਜੀਵਨ ਨਗਰ ਦੇ ਨੇੜੇ ਪੈਂਦਾ ਜੀ, ਕਰੀ ਵਾਲਾ ਰੋਡ ਦੇ ਉੱਤੇ ਪਿੰਡ ਹੈ ਦਮਦਮਾ, ਸਰਸਾ ਜ਼ਿਲ੍ਹਾ ਜੀ।
ਹਾਂਜੀ, ਠੀਕ ਹੈ ਜੀ,
ਸਰਸੇ ਤੋਂ 40 ਕਿਲੋਮੀਟਰ ਹੈ, ਹਨੂਮਾਨਗੜ੍ਹ ਵੀ 40 ਕਿਲੋਮੀਟਰ ਹੈ, ਡੱਬਵਾਲੀ 50 ਕਿਲੋਮੀਟਰ ਹੈ ਜੀ।
ਠੀਕ ਹੈ ਜੀ।
ਤੇ ਰਾਣੀਆਂ ਮੇਰਾ ਖਿਆਲ ਇੱਥੋਂ 15 ਕਿਲੋਮੀਟਰ।
ਹਾਂ, ਰਾਣੀਆਂ 15 ਕਿਲੋਮੀਟਰ ਹੈ ਜੀ, ਐਲਨਾਬਾਦ ਵੀ 15 ਕਿਲੋਮੀਟਰ ਹੈ ਜੀ।
ਠੀਕ ਹੈ ਜੀ। ਤੇ ਜੇ ਆਪਾਂ ਮੋਟੀ ਜੀ ਨਿਗਾਹ ਮਾਰ ਲਈਏ ਜੀ, ਦੇਖੀਏ ਤਾਂ ਜਿਵੇਂ ਬਾਈ ਦਲਜੀਤ ਆਪਣਾ ਇਧਰਲੇ ਪਾਸੋਂ ਰਾਜਸਥਾਨ ਹੋ ਗਿਆ, ਹਰਿਆਣਾ, ਪੰਜਾਬ, ਆਪਾਂ ਟੱਚ ਜੀ ਤੇ ਬੈਠੇ ਆਂ ਬਾਈ, ਹਨਾ?
ਹਾਂ, ਸਾਰੇ ਪਿੰਡਾਂ ਦੇ ਸੈਂਟਰ 'ਚ ਹੀ ਬੈਠੇ ਆਪਾਂ ਜੀ।
ਠੀਕ ਹੈ ਬਾਈ।
ਰਾਜਸਥਾਨ ਤੋਂ ਵੀ 40 ਕਿਲੋਮੀਟਰ ਹੈ, ਪੰਜਾਬ ਤੋਂ ਵੀ 40-50 ਕਿਲੋਮੀਟਰ ਹੈ ਜੀ।
ਠੀਕ ਹੈ ਬਾਈ।
ਹਾਂਜੀ ਬਾਈ।
ਠੀਕ ਹੈ ਜੀ। ਤੇ ਨਾਲੇ ਸਾਰੇ ਬਾਈ ਤੁਹਾਡੇ ਫੈਮਿਲੀ ਨੂੰ ਬਹੁਤ ਬਹੁਤ ਵਧਾਈਆਂ ਜਿਹੜਾ ਘੋੜੇ ਬਾਰੇ ਇੱਥੇ ਪਹੁੰਚਿਆ ਆਪਣੇ ਕੋਲੇ, ਹਨਾ ਬਾਈ। ਇੱਥੋਂ ਅੱਜ ਤੋਂ ਬਾਅਦ ਤੁਸੀਂ stud service ਦੇਣੀ ਸ਼ੁਰੂ ਕੀਤੀ ਆ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ PENDU ZIMIDAAR channel ਦਾ ਜੀ।
ਹਾਂਜੀ ਬਾਈ।
ਸਾਰੇ ਜਿੰਨੇ ਵੀ ਸੱਜਣ ਆਏ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਕੀਤਾ ਜਾਂਦਾ ਜੀ।
ਹਾਂਜੀ, ਸਾਰੇ ਭਰਾਵਾਂ ਦਾ ਜਿੰਨੇ ਵੀ ਆਪਣੇ ਨਿੱਕੇ ਜਿਹੇ ਸੱਦੇ ਤੇ ਪਹੁੰਚੇ ਅੱਜ, ਹਨਾ।
ਹਾਂਜੀ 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 ਬਾਈ।
ਤੇ ਅੰਕਲ ਜੀ, ਜੇ ਆਪਾਂ ਪਹਿਲਾਂ ਗੱਲਬਾਤ ਕਰ ਲਈਏ ਥੋੜੀ ਜੀ ਵੀ ਪਦਮ ਘੋੜੇ ਦਾ ਜਨਮ ਆਪਣੇ ਇਸੇ ਸਥਾਨ ਤੇ ਆਪਣੇ ਘਰੇ ਹੀ ਹੋਇਆ ਜੀ ਇੱਥੇ, ਹਨਾ?
ਹਾਂਜੀ। ਹਾਂਜੀ, ਆਪਣੇ ਘਰ।
ਇਹਦੀ ਮਾਂ ਬਾਰੇ ਥੋੜਾ ਜਿਹਾ ਦੱਸ ਦਿਓ ਜੀ, ਪਹਿਲਾਂ ਚਾਨਣਾ ਪਾ ਦਿਓ ਜੀ।
ਇਹਦੀ ਮਾਂ ਗੰਗਾ ਘੋੜੀ ਹੈ ਜੀ, ਸਾਲੀ ਵਾਲੇ ਘੋੜੇ ਦੀ ਬੱਚੀ ਆ ਉਹ।
ਹਾਂਜੀ। ਹਾਂਜੀ।
ਉਹ ਆਪਣੇ ਕੋਲੇ ਆ, ਘਰੇ ਆ, ਹੁਣ ਵੀ ਇੱਥੇ ਹੀ ਹੈ ਜੀ।
ਠੀਕ ਹੈ ਜੀ।
ਤੇ ਪਦਮ ਦਾ ਜਨਮ ਆਪਣੇ ਘਰ 'ਚ ਹੀ ਹੋਇਆ ਸੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਕਿੰਨੀ ਉਮਰ ਹੋ ਗਈ ਜੀ ਪ੍ਰੋਪਰ ਜੇ ਆਪਾਂ ਦੇਖੀਏ?
ਹੁਣ 4 ਸਾਲ ਤੇ 8 ਮਹੀਨਿਆਂ ਦਾ ਹੋ ਗਿਆ ਜੀ।
4 ਸਾਲ ਤੇ 8 ਮਹੀਨੇ।
ਹਾਂਜੀ।
ਤੇ ਬਾਕੀ ਕੱਦ ਬਾਰੇ ਤਾਂ ਜੇ ਆਪਾਂ ਗੱਲਬਾਤ ਦੇਖੀਏ ਜੀ, ਜਿੰਨਾ ਕੁ ਮੈਂ ਭਰਾਵਾਂ ਨੂੰ ਦੱਸਣਾ ਚਾਹਣਾ ਵੀ ਜਿਹੜੀ 70 ਵਾਲੀ ਲਾਈਨ ਆ ਜਿਹੜੀ
ਹਾਂਜੀ।
ਹਾਂਜੀ ਹਾਂਜੀ ਬਾਈ।
ਆਪਾਂ ਦਲਜੀਤ ਬਾਈ ਦੇਖੀਏ ਵੀ ਉਹ ਜਿਹੜੀ ਸਟਾਰਟਿੰਗ ਆ ਇਸ ਘੋੜੇ ਤੋਂ ਹੋਈ ਆ, ਹਨਾ। ਜਦੋਂ ਆਪਦੀ ਉਮਰ ਦੇ ਵਿੱਚ ਇਹ ਦੋ ਦੰਦ ਲੱਗਣਾ ਸ਼ੁਰੂ ਹੋਇਆ ਸੀਗਾ ਜਾਂ ਕਹਿ ਲਓ ਨਕੰਦ ਸੀ, ਉਸ ਟਾਈਮ ਦੇ ਵਿੱਚ ਇਹਨੇ ਚਲੋ ਹਾਈਟ ਵਾਲੇ ਰਿਕਾਰਡ ਤੋੜਤੇ ਸੀ।
ਹਾਂਜੀ ਹਾਂਜੀ ਬਾਈ, ਜਦੋਂ ਇਹ ਜਨਮ ਹੋਇਆ, ਜਦੋਂ ਪੈਦਾ ਹੋਇਆ ਸੀ ਨਾ ਬਾਈ, ਸਾਰੇ ਬੱਚਿਆਂ ਨਾਲੋਂ ਅਨੋਖਾ ਹੀ ਸੀਗਾ ਜੀ।
ਹਾਂਜੀ ਬਾਈ।
ਉਦੋਂ ਵੀ ਡੈਡੀ ਜੀ ਆਂਦੇ ਸੀ ਵੀ ਜਦੋਂ ਇਹ ਬਣਿਆ ਦੇਖੋਗੇ ਤੁਸੀਂ, ਬਹੁਤ ਚੰਗਾ, ਜ਼ਿਆਦਾ ਸਾਈਜ਼ ਇਹਦਾ ਬਹੁਤ ਜ਼ਿਆਦਾ ਵੱਡਾ ਸੀਗਾ ਜੀ।
ਠੀਕ ਹੈ ਬਾਈ।
ਤੇ 14 ਮਹੀਨਿਆਂ ਦੀ ਉਮਰ 'ਚ ਵੀ 64 ਇੰਚ ਕੱਦ ਹੋ ਗਿਆ ਸੀ ਇਹਦਾ ਜੀ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ, ਉਦੋਂ ਉਸ ਟਾਈਮ ਕਿਸੇ ਘੋੜੇ ਦਾ ਇੰਨਾ ਕੱਦ ਨਹੀਂ ਸੀਗਾ, ਹਨਾ। ਤੇ ਚਲੋ ਹੁਣ ਤਾਂ ਸਾਰਿਆਂ ਨੂੰ ਪਤਾ ਹੀ ਹੈ, ਬੱਚੇ ਵੀ ਬਹੁਤ ਚੰਗੇ ਆ ਗਏ ਆ ਜੀ।
ਹਾਂਜੀ ਬਾਈ। ਹਾਂਜੀ ਬਾਈ।
ਤੇ ਹਾਈਟ ਤਾਂ ਸਾਰਿਆਂ ਨੂੰ ਪਤਾ ਹੀ ਹੈ, ਲਗਭਗ ਸਾਰਿਆਂ ਦੇ ਸਾਹਮਣੇ ਹੀ ਹੈ ਜੀ ਬਹੁਤ।
ਹਾਂ, ਉਹ ਤਾਂ ਬਾਈ ਬਹੁਤਾ ਦੱਸਣ ਦੀ ਲੋੜ ਨਹੀਂ, ਤਕਰੀਬਨ ਹਰੇਕ ਬੰਦਾ ਅੱਜ ਕੱਲ ਜਾਣਕਾਰੀ ਹੈ ਬਾਈ, ਦੇਖ ਕੇ ਪਤਾ ਲੱਗ ਹੀ ਜਾਂਦਾ ਹਰੇਕ ਬੰਦੇ ਨੂੰ, ਹਨਾ, ਆਪਾਂ ਆਪੋ ਆਪਣੀ ਸਮਝ ਨਾਲ।
ਹਾਂਜੀ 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 ਹਾਂਜੀ। ਬਾਕੀ ਸਾਰੇ ਜਦੋਂ ਸਾਰੇ ਕਹਿਣ ਵੀ ਹਾਈਟ ਬਹੁਤ ਆ, ਫਿਰ ਆਪਾਂ ਨੂੰ ਦੱਸਣ ਦੀ ਲੋੜ ਹੀ ਨਹੀਂ।
ਹਾਂਜੀ ਹਾਂਜੀ, ਫਿਰ ਤਾਂ ਬਾਈ ਗਿਣਤੀਆਂ ਮਿਣਤੀਆਂ ਤੋਂ ਪਾਸੇ ਹੋ ਜਾਂਦੀ ਹੈ ਗੱਲਬਾਤ, ਚਲੋ ਹਨਾ।
ਹਾਂ ਹਾਂਜੀ ਹਾਂਜੀ ਬਾਈ। ਹਾਂਜੀ ਵੀਰੇ।
ਤੇ ਬਾਈ ਫਿਰ ਜਿਵੇਂ ਤੁਸੀਂ ਦੱਸਿਆ ਵੀ ਛੋਟੇ ਹੁੰਦੇ ਤੋਂ ਹੀ ਮੰਨ ਲਓ ਇਹਦਾ ਸਾਈਜ਼ ਦੱਸਦਾ ਸੀ ਆਪਾਂ ਨੂੰ ਵੀ ਚੰਗੀ ਹਾਈਟ ਕਰੂਗਾ, ਤਾਂ ਘੋੜਾ ਤਾਂ ਇਹ ਟਾਈਮ ਨਾਲ ਹੀ ਬਣ ਕੇ ਤਿਆਰ ਹੋ ਗਿਆ ਸੀ, ਹਨਾ?
ਹਾਂਜੀ ਹਾਂਜੀ। ਹਾਂਜੀ, ਮੰਨ ਲਓ ਸਾਲ 'ਚ ਹੀ ਇਹ 62 ਇੰਚ ਹੋ ਗਿਆ ਸੀ ਬਈ। ਇੱਕ ਸਾਲ ਦੀ ਉਮਰ 'ਚ ਹੀ 62 ਇੰਚ ਸੀ, 14 ਮਹੀਨਿਆਂ ਦਾ ਆਪਾਂ ਜਦੋਂ ਮਿਣਿਆ ਉਦੋਂ 64 ਇੰਚ ਸੀਗਾ ਜੀ।
ਠੀਕ ਹੈ ਬਾਈ।
ਹਾਂ, ਉਸ ਤੋਂ ਬਾਅਦ ਫਿਰ ਉੱਥੇ ਚਲਿਆ ਗਿਆ ਸੀਗਾ ਇਹ, ਤੇ ਹੁਣ ਵਾਪਸ ਫਿਰ ਆਪਦੇ ਘਰੇ ਆ ਗਿਆ ਜੀ।
ਠੀਕ ਹੈ ਬਾਈ। ਠੀਕ ਹੈ ਬਾਈ।
ਹੁਣ ਇਹਦੀ stud service ਇੱਥੇ Open ਹੈ ਜੀ। ਤੇ ਬੱਚੇ ਵੀ ਬਹੁਤ ਜ਼ਿਆਦਾ, 100 125 ਬੱਚਾ ਆ ਗਿਆ ਇਹਦਾ ਜੀ।
ਠੀਕ ਹੈ ਵੀਰੇ।
ਬੱਚੇ ਬਹੁਤ ਮਹਿੰਗੇ ਵਿਕ ਰਹੇ ਆ ਨਾਲੇ ਇਹਦੇ ਜੀ। ਬਹੁਤ ਥਾਵਾਂ ਤੇ ਬੱਚੇ ਖੜੇ ਨੇ, ਆਪਣੇ ਆਪਣੇ ਘਰੋਂ ਵੀ ਆਪਾਂ ਬੱਚਾ ਦਿੱਤਾ, ਘਨੌਰੀ ਕਲਾਂ ਖੜਾ ਜੀ।
ਠੀਕ ਹੈ ਬਾਈ।
ਆਲਮ ਵਾਲੇ ਵਛੇਰੀ ਬਹੁਤ ਚੰਗੀ ਖੜੀ ਹੈ, ਬਹੁਤ ਪੈਸੇ ਲੱਗੀ ਜਾਂਦੇ ਬਈ ਉਹਦੇ।
ਹੂੰ।
ਖੂਨਨ ਕਲਾਂ ਖੜੀ ਹੈ ਜੀ, ਹੋਰ ਲੰਬੀ ਢਾਬ ਵਛੇਰਾ ਬਈ।
ਹੂੰ। ਹੂੰ।
ਸਾਰੇ ਥਾਵਾਂ ਤੇ ਪੰਜਾਬ, ਹਰਿਆਣਾ, ਕੇਰਲਾ ਤੋਂ ਵੀ ਘੋੜੀਆਂ ਮਿਲੀਆਂ ਹੋਈਆਂ ਨੇ, ਤਾਮਿਲਨਾਡੂ ਤੋਂ ਵੀ ਮਿਲੀਆਂ ਨੇ ਬਈ। ਸਾਰੇ ਥਾਵਾਂ ਤੋਂ ਬੱਚੇ ਇਹਦੇ ਆਈ ਜਾਂਦੇ ਬਹੁਤ ਚੰਗੇ।
ਠੀਕ ਹੈ ਬਾਈ।
ਹੁਣ ਵੀ ਰੋਜ਼ ਡੇਲੀ ਫੋਨ ਆਉਂਦੇ ਨੇ ਸਭ ਦੇ ਵੀ ਪਦਮ ਦੇ ਬੱਚੇ ਲੈਣੇ ਆ। ਸਾਰੇ ਪੰਜਾਬ ਚੋਂ ਬਰੀਡਰ, ਜਿੰਨੇ ਵੀ ਵੱਡੇ ਬਰੀਡਰ ਨੇ ਸਾਰੇ, ਜੋ ਵੀ ਸਾਰੇ ਬੱਚੇ ਮੰਗ ਰਹੇ ਨੇ ਬਾਈ ਇਹਦੇ।
ਹਾਂ, ਕਿਉਂਕਿ ਬਾਈ ਦਲਜੀਤ, ਗੱਲਬਾਤ ਇਹ ਹੁੰਦੀ ਆ ਵੀ ਜਦੋਂ ਜ਼ਿਆਦਾਤਰ ਚਲੋ ਘੋੜੇ ਨੇ ਪਹਿਲਾਂ ਕੱਦ ਕਾਠੀ ਪੱਖੋਂ, ਮਜ਼ਬੂਤੀ ਪੱਖੋਂ ਆਪਦੇ ਆਪ ਨੂੰ ਪ੍ਰੂਵ ਕਰਕੇ ਦਿਖਾਇਆ, ਉਦੋਂ ਬਾਅਦ ਗੱਲਬਾਤ ਆ ਜਾਂਦੀ ਆ ਵੀ ਰਿਜ਼ਲਟ ਤੇ। ਹੁਣ ਤਾਂ ਰਿਜ਼ਲਟ ਬਹੁਤ ਚੰਗੇ ਚੰਗੇ ਆ ਗਏ ਇਹਦੇ, ਤੇ ਉਸ ਗੱਲ ਕਰਕੇ ਫਿਰ ਕ੍ਰਾਸਿੰਗ ਆ ਜਿਹੜੀ, ਮੇਟਿੰਗ ਆ, ਉਹ ਆਟੋਮੈਟਿਕ ਹੋਰ ਜ਼ਿਆਦਾ ਪੈਣ ਲੱਗ ਜਾਂਦੀ ਆ ਜਦੋਂ ਕੋਈ ਘੋੜਾ ਆਪਦੇ ਆਪ ਨੂੰ ਪ੍ਰੂਵ ਕਰਕੇ ਦਿਖਾਉਂਦਾ ਹਨਾ।
ਹਾਂਜੀ ਹਾਂਜੀ, ਮੇਟਿੰਗ ਫੀਸ ਤਾਂ ਬਈ ਮੰਨ ਲਓ ਇਹਦੀ ਆਪਾਂ ਫੀਸ, ਮੇਟਿੰਗ ਫੀਸ ਇਹਦੀ 50,000 ਰੁਪਈਆ ਰੱਖੀ ਹੈ ਬਾਈ ਜੀ।
ਠੀਕ ਹੈ ਬਾਈ।
ਤੇ ਘੋੜੀਆਂ ਡੇਲੀ ਹੁਣ ਵੀ, ਨਹੀਂ ਤਾਂ ਸਰਦੀ ਦਾ ਮੌਸਮ ਹੈ, ਆਫ ਸੀਜ਼ਨ ਕਹਿੰਦੇ ਆ ਇਹਨੂੰ, ਤੇ ਇੰਨੀ ਘੋੜੀ ਮੇਟ ਨਹੀਂ ਹੁੰਦੀ, ਪਰ ਸਿਲੇ ਵਾਲੀਆਂ ਘੋੜੀਆਂ ਹੁਣ ਵੀ ਲਗਭਗ ਡੇਲੀ ਵਾਂਗੂ ਆਈ ਜਾਂਦੀ ਹੈ ਘੋੜੀ ਬਈ।
ਅੱਛਾ ਬਾਈ।
ਸਿਲੇ ਵਾਲੀਆਂ ਘੋੜੀਆਂ ਹੁਣ ਵੀ ਆਈ ਜਾਂਦੀਆਂ ਜੀ।
ਠੀਕ ਹੈ ਬਾਈ।
ਬਸ ਆਹ 15 ਦਿਨਾਂ ਨੂੰ ਸੀਜ਼ਨ ਫੁੱਲ ਹੀ ਸਟਾਰਟ ਹੋ ਜਾਣਾ ਜੀ। ਹਾਂਜੀ।
ਹਾਂ, ਮੇਰਾ ਖਿਆਲ ਆ ਵੀ ਆਪਣੇ ਕੋਲੇ ਆਏ ਨੂੰ ਹੁਣ ਘੋੜੇ ਨੂੰ ਕੁਛ ਕੁ ਦਿਨ ਹੀ ਹੋਇਆ, ਮਹੀਨੇ ਤੋਂ ਘੱਟ ਹੀ ਹੋਇਆ ਹਲੇ।
ਬਸ 24 ਦਿਨ ਹੋ ਗਏ ਇੱਥੇ ਆਏ ਨੂੰ ਅੱਜ ਜੀ।
ਠੀਕ ਹੈ ਬਾਈ।
ਪੂਰੇ 24 ਦਿਨ ਹੋ ਗਏ ਨੇ। ਸਿਲੇ ਵਾਲੀਆਂ ਅੱਠ ਨੌ ਘੋੜੀਆਂ ਮੇਟ ਹੋ ਗਈਆਂ ਆਹ ਦਿਨਾਂ 'ਚ ਜੀ।
ਠੀਕ ਹੈ ਬਾਈ।
ਦੁਬਾਰਾ ਜਿਹੜੀ ਕੋਈ ਘੋੜੀ ਇੱਕ ਅੱਧੀ ਪਿਛਲੇ ਮਹੀਨੇ ਖਾਲੀ ਰਹੀ ਹੈ, ਇੱਕ ਦੋ ਘੋੜੀਆਂ ਉਹ ਦੁਬਾਰਾ ਆਈਆਂ ਨੇ। ਬਾਕੀ ਲਗਭਗ ਸਾਰੀਆਂ ਠੀਕ ਹੈ ਜੀ।
ਠੀਕ ਹੈ ਬਾਈ। ਤੇ ਅੰਕਲ ਜੀ, ਜਿਵੇਂ ਬਾਈ ਦਲਜੀਤ ਨੇ ਦੱਸਿਆ ਵੀ ਫੀਸ ਆ ਜਿਹੜੀ 50,000 ਰੁਪਈਆ ਇਹਦੀ ਆਪਾਂ ਇੱਥੇ ਵੀ ਰੱਖੀ ਆ ਜੀ, ਹਨਾ?
ਹਾਂਜੀ।
ਜੋ ਪਿੱਛੇ ਤੋਂ ਚੱਲਦੀ ਆਉਂਦੀ ਸੀ, ਉਹਦੇ ਵਿੱਚ ਥੋੜਾ ਜਿਹਾ ਇੰਨਾ ਕੁ ਕਲੀਅਰ ਕਰ ਦਿਓ ਜੀ, ਜਿਵੇਂ ਪੰਜਾਬ ਦੇ ਵਿੱਚੋਂ ਥੋੜਾ ਜਿਹਾ ਘੋੜਾ ਹੁਣ ਥੋੜਾ ਜਿਹਾ ਆਪਾਂ ਕਹਿ ਸਕਦੇ ਹਾਂ ਸਾਈਡ ਨੂੰ ਆਇਆ, ਜ਼ਿਆਦਾ ਫਰਕ ਤਾਂ ਨਹੀਂ ਪਿਆ।
ਹਾਂਜੀ।
ਤੇ ਕਈ ਵਾਰ ਬੰਦੇ ਇਹ ਸੋਚਣ ਲੱਗ ਜਾਂਦੇ ਆ ਵੀ ਯਾਰ ਆਪਾਂ ਨੂੰ ਇੱਥੋਂ ਖਰਚਾ ਪੈ ਜਾਣਾ, ਜਾਂ ਕਹਿ ਲਓ ਵੀ ਥੋੜਾ ਜਿਹਾ ਬੰਦਾ ਵੀ ਹਿਸਾਬ ਕਿਰਾਏ ਦਾ ਲਾਉਣ ਲੱਗ ਜਾਂਦਾ, ਹਨਾ?
ਕੋਈ ਗੱਲ ਨਹੀਂ ਜੀ, ਉਹਨਾਂ ਦਾ ਮਾਣ ਤਾਨ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ।
ਤਾਂ ਮਾੜਾ ਮੋਟਾ ਉਹਨਾਂ ਨਾਲ ਐਡਜਸਟਮੈਂਟ ਉਹੋ ਜਿਹੀ ਹੋ ਜੂ ਜੀ।
ਹੋ ਜੂਗੀ ਜੀ, ਹੋ ਜੂਗੀ।
ਠੀਕ ਹੈ ਜੀ।
ਨਹੀਂ, ਜਿਹੜੀ ਦੂਰੋਂ ਘੋੜੀ ਆਊਗੀ ਬਈ, ਫੀਸ ਆਪਣੀ 50,000 ਰੁਪਏ ਹੀ ਹੈ। ਜਿਹੜੀ ਕੋਈ ਜ਼ਿਆਦਾ ਜਿਹਨੂੰ ਕਿਰਾਇਆ ਪੈਂਦਾ ਜਾਂ ਕਿਵੇਂ ਵੀ ਹੈ, ਉਹਦਾ ਆਪਾਂ ਥੋੜਾ ਬਹੁਤਾ ਹਾਂ, ਕਰਾਂਗੇ ਬਾਈ, ਕੋਈ ਗੱਲ ਨਹੀਂ।
ਲੈਸ ਹੋ ਜੂਗਾ। ਠੀਕ ਹੈ ਬਾਈ। ਤੇ ਬਾਕੀ ਇੱਕ ਚੀਜ਼ ਹੋਰ ਦੇਖੀ ਹੈ ਬਾਈ ਦਲਜੀਤ, ਮੰਨ ਲਓ ਜਿਵੇਂ ਅੱਜ ਆਪਾਂ ਘੋੜੇ ਨੂੰ ਬਾਹਰ ਕੱਢ ਕੇ ਲੈ ਕੇ ਗਏ ਆ, ਚਲੋ ਨਵੀਂ ਥਾਂ ਤੇ ਆਇਆ ਸੀਗਾ ਹਨਾ ਦੁਬਾਰੇ ਘੋੜਾ, ਤੇ ਵੈਸੇ ਜੀ ਜੂ ਚੰਗਾ ਲਾ ਗਿਆ।
ਹਾਂਜੀ, ਕਿਉਂਕਿ 14 ਮਹੀਨੇ ਇੱਥੇ ਹੀ ਰਿਹਾ ਜੀ, ਇੱਥੇ ਹੀ ਜੰਮਿਆ ਪਲਿਆ।
ਹਾਂ।
ਤੇ ਘੋੜਾ ਨੇ ਵੀ ਜਾਨਵਰ ਜਿਹਾ ਇਹੋ ਜਿਹਾ ਜਾਨਵਰ ਹੈ ਵੀ ਆਪਦਾ ਥਾਂ ਜਗ੍ਹਾ ਨਹੀਂ ਭੁੱਲਦਾ ਜੀ। ਬਹੁਤ ਸਿਆਣਾ ਜਾਨਵਰ ਹੈ, ਇਸ ਕਰਕੇ ਇਹਨੇ ਇੱਕ ਦਿਨ ਵੀ ਐਂ ਨਹੀਂ ਕੀਤਾ ਵੀ ਇਹਨੇ ਆਉਣ ਸਾਰ ਜਿੱਦਣ ਵੀ ਰਾਤ ਨੂੰ 31 ਤਰੀਕ ਨੂੰ ਆ ਗਿਆ, ਉਸ ਦਿਨ ਹੀ ਆ ਕੇ ਅੰਦਰ ਛੱਡਿਆ, ਰਾਤ ਨੂੰ ਪੂਰਾ ਸੁੱਤਾ ਵਧੀਆ ਬਈ।
ਕਈ ਵਾਰ ਆਪਾਂ ਇਹ ਦੇਖਦੇ ਹਾਂ ਵੀ ਖਾਣਾ ਪੀਣਾ ਜਾਨਵਰ ਘਟਾ ਜਾਂਦਾ ਬਾਈ, ਹਨਾ?
ਬਹੁਤ ਵਧੀਆ ਖਾਈ ਪੀ ਜਾਂਦਾ, ਕੋਈ ਇਹੋ ਜਿਹੀ ਗੱਲ ਨਹੀਂ ਬਈ।
ਠੀਕ ਹੈ ਬਾਈ।
ਸਭ ਕੁਝ ਬਹੁਤ ਵਧੀਆ ਜੀ।
ਠੀਕ ਹੈ ਜੀ ਬਾਈ। ਤੇ ਬਾਕੀ ਲੋਕੇਸ਼ਨ ਤਾਂ ਅੰਕਲ ਜੀ ਹੋਣਾਂ ਨੇ ਦੱਸਤੀ ਹਨਾ। ਤੇ ਇੱਕ ਅੰਕਲ ਤੁਹਾਡੇ ਨਾਲ ਹੋਰ ਥੋੜਾ ਜਿਹਾ ਗਿਲਾ ਜੀ।
ਹਾਂਜੀ।
ਭਰਾਵਾਂ ਨੇ ਮੈਨੂੰ ਜਿਹੜੀ ਗੱਲਬਾਤ ਕਰੀ ਸੀਗੀ, ਮੇਲੇ ਤੇ ਗਏ ਆ ਜਿਵੇਂ ਮੁਕਤਸਰ, ਤੇ ਉੱਥੇ ਬਹੁਤੇ ਬੰਦੇ ਬੇਸਬਰੀ ਨਾਲ ਉਡੀਕਦੇ ਸੀ ਘੋੜੇ ਨੂੰ ਵੀ ਅੰਕਲ ਹੁਣੀ ਮੁਕਤਸਰ ਮੇਲੇ ਤੇ ਲੈ ਕੇ ਨਹੀਂ ਆਏ।
ਹਾਂਜੀ।
ਇਹ ਤੁਹਾਡੇ ਨਾਲ ਨਾਰਾਜ਼ਗੀ ਵੀ ਉਹਨਾਂ ਨੇ ਜ਼ਾਹਰ ਕੀਤੀ ਹੈ।
ਹਾਂ, ਉਹ ਕੁਛ ਤਾਂ ਜੀ ਕੰਮ ਸੀ, ਇੱਕ ਵਿਆਹ ਵੂਹ ਸੀਗਾ ਦਲਜੀਤ ਦਾ, ਫਿਰ ਟਾਈਮ ਨਹੀਂ ਸੀਗਾ।
ਹਾਂਜੀ।
ਇਸ ਕਰਕੇ ਨਹੀਂ ਲਿਜਾਇਆ ਗਿਆ, ਹੁਣ ਲੈ ਕੇ ਜਾਵਾਂਗੇ ਜੀ।
ਠੀਕ ਹੈ ਜੀ।
ਆਪਣੇ ਕੋਲੇ ਜਗ੍ਹਾ ਦੀ ਥੋੜ੍ਹੀ ਪ੍ਰੋਬਲਮ ਸੀ ਬਈ।
ਠੀਕ ਹੈ ਜੀ।
ਫਿਰ ਆਪਾਂ ਜਗ੍ਹਾ ਉੱਥੇ ਆਪਦੀ ਲੈ ਲਾਂਗੇ ਹੁਣ।
ਹਾਂਜੀ।
ਅਗਲੇ ਸਾਲ ਤੋਂ ਹਰ ਮੇਲੇ ਆਪਾਂ ਜਾਇਆ ਕਰਾਂਗੇ, ਐਤਕੀ ਤਲਵੰਡੀ ਵੀ ਆਪਾਂ ਹੁਣ ਜਾਵਾਂਗੇ ਜੀ।
ਠੀਕ ਹੈ ਬਾਈ, ਜਿਵੇਂ ਕੁਛ ਕੁ ਦਿਨਾਂ ਤੱਕ ਤਲਵੰਡੀ ਵਾਲਾ ਮੇਲਾ ਚੱਲ ਪੈਣਾ ਹਨਾ, ਉੱਥੇ ਫਿਰ ਸਟੋਰੀ ਲਾਉਂਗੇ।
ਹਾਂਜੀ, ਫਿਰ ਹਨੂਮਾਨਗੜ੍ਹ ਮੇਲਾ ਜੀ, ਦੋਨੇ ਮੇਲਿਆਂ ਤੇ ਪਦਮ ਪਹੁੰਚੂਗਾ ਜੀ।
ਹਾਂ, ਕਿਉਂਕਿ ਬਾਈ ਪਹਿਲਾਂ ਵੀ ਤੁਸੀਂ ਸਾਰੇ ਲਿਜਾਂਦੇ ਰਹੇ ਹੋ ਹਨਾ ਘੋੜੇ ਨੂੰ।
ਹਾਂਜੀ ਬਾਈ।
ਤੇ ਬਾਕੀ ਆਪਣਾ ਜਿਹੜਾ ਕੰਟੈਕਟ ਨੰਬਰ ਸਾਂਝਾ ਕਰ ਦਿਓ ਬਾਈ, ਜਿਹੜੇ ਤੇ stud service ਵਾਸਤੇ ਭਰਾ ਗੱਲ।
ਜੀ, ਮੇਰਾ ਨੰਬਰ ਹੈ ਜੀ 98172 96326 ਜੀ।
ਹਾਂਜੀ ਬਾਈ। ਠੀਕ ਹੈ ਬਾਈ।
ਡੈਡੀ ਜੀ ਦਾ ਨੰਬਰ ਹੈ ਜੀ 94168 48565 ਜੀ।
ਠੀਕ ਹੈ ਬਾਈ, ਕਿਸੇ ਵੀ ਭਰਾ ਨੇ stud service ਲੈਣੀ ਆ, ਤੁਹਾਨੂੰ ਦੋਨਾਂ ਨੰਬਰਾਂ ਚੋਂ ਕਿਸੇ ਤੇ ਮਰਜ਼ੀ ਫੋਨ।
ਹਾਂਜੀ। ਜਿਹੜੇ ਮਰਜ਼ੀ ਨੰਬਰ ਤੇ ਕਾਲ ਕਰਿਓ ਜੀ। ਜੀ ਆਇਆਂ ਨੂੰ, ਸਾਰੇ ਇਲਾਕੇ ਦਾ ਘੋੜਾ, ਆਪਣਾ ਕੱਲਿਆਂ ਦਾ ਘੋੜਾ ਨਹੀਂ ਹੈ ਜੀ ਇਹ।
ਠੀਕ ਹੈ।
ਸਾਰਿਆਂ ਨੂੰ ਇਹਦਾ ਲਾਹਾ ਲੈਣਾ ਚਾਹੀਦਾ, ਫਾਇਦਾ ਚੱਕਣਾ ਚਾਹੀਦਾ ਬਾਈ। ਹਾਂਜੀ, ਘੋੜੀਆਂ ਰੱਖਣ ਵਾਸਤੇ ਆਪਣੇ ਕੋਲੇ ਬੱਚੇ ਵਾਲੀ ਘੋੜੀ ਆਵੇ, ਕੋਈ ਘੋੜੀ ਆਵੇ ਜੀ, ਪ੍ਰੋਪਰ ਆਪਣੇ ਕੋਲੇ ਕਮਰੇ ਬਣੇ ਹੋਏ ਨੇ।
ਹਾਂਜੀ ਬਾਈ।
ਅੱਡੋ ਅੱਡ ਪੂਰੇ ਰੂਮ ਬਣੇ ਹੋਏ ਨੇ, ਬਹੁਤ ਵਧੀਆ।
ਜਗ੍ਹਾ ਬਹੁਤ ਖੁੱਲ੍ਹੀ ਆ ਬਾਈ, ਚਾਰ ਚੁਫੇਰੇ ਕਮਰੇ ਬਹੁਤ ਖੁੱਲ੍ਹੇ ਆ, ਇੱਧਰ ਬਲਗਣ ਬਹੁਤ ਖੁੱਲ੍ਹਾ ਬਣਿਆ ਹੋਇਆ ਜਾਨਵਰ ਨੂੰ ਖੁੱਲ੍ਹਾ ਛੱਡਣ ਵਾਸਤੇ, ਹਨਾ।
ਕੋਈ ਪ੍ਰੋਬਲਮ ਨਹੀਂ, ਕਿਸੇ ਦੀ ਘੋੜੀ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ।
ਬਾਕੀ ਬਾਈ ਜੇ ਆਪਾਂ ਰਿਜ਼ਲਟ ਦੀ ਗੱਲ ਕਰੀਏ ਦਲਜੀਤ, ਮੰਨ ਲਓ ਜਿਵੇਂ ਆਪ ਮੰਨ ਲਓ ਇਹ samunder ਦਾ ਆ ਗਿਆ ਹਨਾ, ਤੇ ਮਾਂ ਇਹਦੀ ਜਿਹੜੀ ਉਹ sahliwala ਬਲੱਡ ਲਾਈਨ ਦੇ ਵਿੱਚੋਂ sahliwala ਦੀ ਡਾਇਰੈਕਟ ਆ।
ਹਾਂਜੀ ਬਾਈ। ਹਾਂਜੀ ਹਾਂਜੀ।
ਤੇ ਰਿਜ਼ਲਟ ਜਿਹੜੇ ਤੁਸੀਂ ਹੁਣ ਜਿੰਨੇ ਦੇਖੇ ਆ, ਕਿ ਕਿਹੜੀ ਗੱਲਬਾਤ ਤੁਹਾਨੂੰ ਬੱਚਿਆਂ ਦੇ ਵਿੱਚ ਦੇਖਣ ਨੂੰ ਲੱਗੀ ਵੀ ਆਹ ਚੀਜ਼ ਇਹ ਹਰ ਇੱਕ ਮੰਨ ਲਓ ਬੱਚਿਆਂ ਦੇ ਵਿੱਚ ਆਪਦੀ ਨਿਸ਼ਾਨੀ ਜਾਂ ਛਾਪ ਛੱਡਦਾ ਗਾ ਘੋੜਾ?
ਇਹਦਾ ਜਿਹੜਾ ਮੂੰਹ ਦੀ ਸੁੰਦਰਤਾ ਬੱਚਿਆਂ ਦੀ ਸੇਮ ਆਪਦੇ ਤੇ ਲੈ ਕੇ ਆਉਂਦਾ ਬਾਈ।
ਸਪੋਰਟਲੈਸ।
ਹਾਂਜੀ, ਤੇ ਸਪੋਰਟਲੈਸ ਬੱਚੇ ਆ ਰਹੇ ਨੇ, ਕੰਨ ਸਾਰਿਆਂ ਦੇ ਮਾਰਵਾੜੀ ਕੁੰਡੀ ਵਾਲਾ ਕੰਨ ਆ ਰਿਹਾ ਜੀ।
ਹਾਂ, ਜਿਵੇਂ ਇਹਦਾ ਆਪਦਾ ਬਾਈ ਕੁੰਡੀ ਵਾਲਾ ਕੰਨ।
ਹਾਂਜੀ। ਫਿਰ ਇਹਦੀ ਗਰੋਥ ਬੱਚਿਆਂ ਦੀ ਬਹੁਤ ਜ਼ਿਆਦਾ, ਕੋਈ ਵੀ ਘੋੜੀ ਸੂੰਦੀ ਐ ਨਾਰਮਲ ਨਹੀਂ ਸੂੰਦੀ ਘੋੜੀ, ਇੱਕ ਵਾਰੀ ਥੋੜ੍ਹੀ ਜਿਹੀ ਉਹ ਪਰੇਸ਼ਾਨ ਹੁੰਦੀ ਐ, ਹਰ ਕੋਈ ਕਹਿੰਦਾ ਵੀ ਬੱਚੇ ਦਾ ਸਾਈਜ਼ ਬਹੁਤ ਵੱਡਾ ਆ ਰਿਹਾ ਜੀ। ਤੇ ਲਮਸਮ ਬੱਚੇ ਜਿੰਨੇ ਵੀ ਹੁਣ ਛੋਟੀ ਉਮਰ 'ਚ ਹੀ 5 ਤੋਂ 10 ਲੱਖ, 15 ਲੱਖ, 20 ਲੱਖ ਤਾਈਂ ਇਹਦੇ ਹੁਣ ਬੱਚਿਆਂ ਦੇ ਪੈਸੇ ਲੱਗੀ ਜਾਂਦੇ ਆ ਜੀ। ਕੁਆਲਿਟੀ ਦੇ ਬੱਚੇ ਆ ਰਹੇ ਬਹੁਤ ਜ਼ਿਆਦਾ ਜੀ।
ਠੀਕ ਹੈ ਬਾਈ, ਮੰਨ ਲਓ ਡਿਮਾਂਡ ਵੀ ਅੱਜ ਕੱਲ੍ਹ ਚੰਗੀ ਚੱਲ ਰਹੀ ਆ ਵੀ ਪਦਮ ਦਾ ਬੱਚਾ ਲੈਣ।
ਹਾਂਜੀ।
ਠੀਕ ਹੈ ਬਾਈ।
ਵਿਕ ਵੀ ਗਏ ਨੇ, 15 ਤੋਂ 20 ਬੱਚੇ ਇਹਦੇ ਸੇਲ ਵੀ ਹੋ ਗਏ ਆ ਜੀ। ਬਹੁਤ ਚੰਗੇ ਰੇਟਾਂ 'ਚ ਸੇਲ ਹੋ ਗਏ। ਹਾਂਜੀ।
ਸਭ ਤੋਂ ਪਹਿਲੀਆਂ ਚ ਬਾਈ ਆਪਾਂ ਵੀ ਉਹ ਵਛੇਰਾ ਜਿਹੜਾ ਤੁਸੀਂ ਘਨੌਰੀ ਗਿਆ ਉਹਦੀ ਗੱਲ ਕਰਦੇ ਸੀ, ਜਿਹੜਾ ਆਪਣੇ ਘਰੋਂ ਵਿਕਿਆ ਸੀ ਬਾਈ।
ਹਾਂਜੀ ਹਾਂਜੀ ਬਾਈ, ਉਹ ਆਪਣੀ ਘੋੜੀ ਵੀ ਬਾਈ ਜੀ ਬਹੁਤ ਵੱਡੀ, ਬਹੁਤ ਚੰਗੀ ਘੋੜੀ ਸੀ ਜੀ। ਤੇ ਉਹ 5 ਮਹੀਨਿਆਂ ਦਾ ਹੀ ਆਪਾਂ 10 ਲੱਖ ਦਾ ਸੇਲ ਕੀਤਾ ਸੀਗਾ ਜੀ। ਘਨੌਰੀ ਕਲਾਂ ਬਾਈ ਸੋਨੀ ਹੋਰੀਂ ਹੈ।
ਹਾਂ।
ਸਭ ਤੋਂ ਪਹਿਲੀ ਬੱਚੀ ਇਹਦੀ ਡੇਰੇ ਸੱਚੇ ਸੌਦੇ ਹਾਂਜੀ, ਸਰਸੇ 'ਚ ਖੜ੍ਹੀ ਹੈ ਜੀ, ਬਹੁਤ ਚੰਗੀ ਵਛੇਰੀ ਬਣੀ ਆ ਉਹ ਵੀ ਜੀ।
ਸਭ ਤੋਂ ਪਹਿਲੀ, ਹਾਂ। ਠੀਕ ਹੈ ਬਾਈ।
ਸਾਰੇ ਥਾਵਾਂ ਤੇ ਹੀ ਨੇ ਬੱਚੇ ਬਾਈ, ਬਹੁਤ ਚੰਗੇ ਬਣੇ ਆ, ਬਹੁਤ ਮਹਿੰਗੇ ਆ।
ਹਾਂਜੀ ਬਾਈ।
ਜਿਹਨੇ ਕਿਨੇ ਵੀ ਹੁਣ ਵੇਚਣਾ, ਆਪਣੇ ਕੋਲੇ ਫੋਨ ਆਉਂਦੇ ਆ ਸਾਰੇ 10 ਲੱਖ, ਕੋਈ 5 ਲੱਖ, ਕੋਈ 10 ਲੱਖ, ਕੋਈ 12 ਲੱਖ, ਐਂ ਮੁੱਲ ਕਰੀ ਜਾਂਦਾ ਜੀ।
ਬਿਲਕੁਲ।
4 ਤੋਂ 7 ਮਹੀਨਿਆਂ ਦੇ ਬੱਚਿਆਂ ਦਾ ਜੀ।
ਬਾਕੀ ਵੱਡੀ ਗੱਲ ਇਹ ਆ ਬਾਈ, ਇੱਕ ਤਾਂ ਲਾਈਨ ਘੋੜੇ ਦੀ ਦੋਨਾਂ ਪਾਸਿਆਂ ਤੋਂ ਬੜੀ ਚੰਗੀ ਆ ਗਈ।
ਹਾਂਜੀ, ਲਾਈਨ।
ਤੇ ਬਾਕੀ ਮਜ਼ਬੂਤੀ ਕੱਦ ਕਾਠੀ ਦੇ ਨਾਲ ਨਾਲ ਸਫਾਈ।
ਹਾਂਜੀ।
ਤੇ ਮਾਰਵਾੜੀ ਕੰਨ, ਜਿਹੜੀਆਂ ਚੀਜ਼ਾਂ ਦੀ ਲੋੜ ਹੁੰਦੀ ਆ ਜਾਂ ਦੇਖਦਾ ਹਰ ਇੱਕ ਭਰਾ, ਕੋਈ ਬਰੀਡਰ ਬੰਦਾ ਦੇਖਦਾ ਵੀ ਬੱਚਿਆਂ ਦੇ ਵਿੱਚ ਆਹ ਆਉਣੀਆਂ ਚਾਹੀਦੀਆਂ ਨੇ, ਉਹਨਾਂ ਨੂੰ ਤਕਰੀਬਨ ਇਹ ਪੂਰਾ ਕਰ ਦਿੰਦਾ ਹਨਾ।
ਹਾਂਜੀ, ਹਾਂਜੀ ਬਾਈ।
ਤੇ ਬਾਕੀ ਇੱਕ ਆਪਣਾ ਮਿੱਤਰ ਆ ਬਾਈ ਭਾਗਸਰ ਤੋਂ ਜਗਬੀਰ ਮੁੰਡਾ, ਉਹਦੇ ਕੋਲੇ ਵੀ ਇੱਕ ਪਦਮ ਦਾ ਵਛੇਰਾ ਬਹੁਤ ਜ਼ਿਆਦਾ ਚੰਗਾ ਤਿਆਰ ਹੋਈ ਜਾਂਦਾ।
ਨਾਲੇ ਉਹ ਬੱਚੇ ਦੀ ਮਾਂ ਛੋਟੀ ਉਮਰ 'ਚ ਹੀ ਉਹਦੀ ਮਾਂ ਦੀ ਡੈਥ ਹੋ ਗਈ ਸੀ ਜੀ। ਤੇ ਫਿਰ ਵੀ ਉਹ ਬੱਚਾ ਬਹੁਤ ਜ਼ਿਆਦਾ ਚੰਗਾ ਬਣੀ ਜਾਂਦਾ ਤੇ ਪੈਸੇ ਵੀ ਚੰਗੇ ਲੱਗੀ ਜਾਂਦੇ ਉਹਦੇ ਜੀ।
ਠੀਕ ਹੈ ਬਾਈ।
ਹਾਂਜੀ, ਠੀਕ ਹੈ। ਬਹੁਤ ਜ਼ਿਆਦਾ ਚੰਗੇ ਜੀ।
ਹਾਂਜੀ।
ਇੱਕ ਮੁੰਡਾ ਡਾਕਟਰ ਆ ਰਾਮਗੜ੍ਹ ਚੁੰਗਾ, ਉਹਨਾਂ ਨੇ ਵੀ ਖਰੀਦਿਆ ਸੀ।
ਹਾਂਜੀ।
ਤੇ ਬਹੁਤ ਚੰਗਾ ਬੱਚਾ ਉਹ ਵੀ ਜੀ, ਮੈਂ ਦੇਖਿਆ ਹੁਣ।
ਠੀਕ ਹੈ ਜੀ।
ਉਹਦੀਆਂ ਆਪਾਂ ਫੋਟੋਆਂ 5-10 ਬੱਚਿਆਂ ਦੀਆਂ ਹੈਗੀਆਂ, ਦੇਵਾਂਗੇ, ਲਾ ਦਿਆਂਗੇ ਨਾਲ।
ਠੀਕ ਹੈ ਜੀ।
ਤੇ ਬਹੁਤ ਹੀ ਵਧੀਆ ਬੱਚਾ ਉਹ ਵੀ।
ਠੀਕ ਹੈ।
ਬੱਚੇ ਤਾਂ ਕਾਫੀ ਜ਼ਿਆਦਾ 100 ਤੋਂ ਬਾਹਰ ਆ ਗਏ ਇਹਦੇ ਜੀ, ਪਰ ਆਪਾਂ 8-10 ਬੱਚਿਆਂ ਦੀਆਂ ਫੋਟੋਆਂ ਵਿੱਚ ਲਾ ਦਿਆਂਗੇ ਜੀ।
ਹਾਂਜੀ, ਹਾਂਜੀ ਬਾਈ। ਬਾਕੀ ਅੰਕਲ, ਜਿਵੇਂ ਤੁਸੀਂ ਪਹਿਲਾਂ ਵੀ ਚਲੋ ਆਪਣਾ ਪੁਸ਼ਕਰ ਵਗੈਰਾ ਹੋਰ ਦੂਜੇ ਮੇਲੇ ਮੰਡੀਆਂ ਤੇ ਬਾਹਰਲੀਆਂ ਸਟੇਟਾਂ ਵਾਲੇ ਤੇ ਜਾਂਦੇ ਰਹਿੰਦੇ ਹੋ ਜੀ।
ਹਾਂਜੀ, ਹਾਂਜੀ।
ਤੇ ਉਧਰਲੇ ਭਰਾ ਵੀ ਤੁਹਾਨੂੰ ਮਿਲਦੇ ਕਰਦੇ ਰਹਿੰਦੇ ਆ, ਘੋੜੇ ਨੂੰ ਚੰਗਾ ਰਿਸਪੌਂਸ ਮਿਲਦਾ ਹਨਾ ਜੀ?
ਬਹੁਤ ਜ਼ਿਆਦਾ ਜੀ, ਹਾਂਜੀ। ਐਤਕੀਂ ਵੀ ਬੜੇ ਉੱਥੇ ਪੁਸ਼ਕਰ ਪੁੱਛਦੇ ਸੀਗੇ।
ਹਾਂਜੀ।
ਵੀ ਲੈ ਕੇ ਆਉਂਗੇ, ਲਿਆਓ, ਉਹ ਦੂਰ ਕਰਕੇ ਫਿਰ ਲਗਾਏ ਨਹੀਂ।
ਹਾਂਜੀ।
ਹਾਂਜੀ।
ਬਾਕੀ ਡਾਕਟਰ ਦੀ ਬਾਈ ਸੁਵਿਧਾ ਆਪਣੇ ਕੋਲੇ ਹੈ, ਡਾਕਟਰ ਬਾਈ ਗੁਰਪ੍ਰੀਤ ਦਿਓਨ ਤੋਂ ਜੀ।
ਹਾਂਜੀ ਬਾਈ।
ਬਾਈ ਡਾਕਟਰ ਲਖਵਿੰਦਰ ਜੀ ਹੈ ਜੀ, ਸੂਰੇ ਵਾਲੇ ਤੋਂ ਡਾਕਟਰ ਨੇ, ਡਾਕਟਰ ਬਾਈ ਜੀਵਨ ਹੈ ਜੀ। ਜਿੱਥੋਂ ਵੀ ਕਿਸੇ ਨੂੰ ਸੰਤੁਸ਼ਟ ਆ, ਆਪਾਂ ਉਹੀ ਡਾਕਟਰ ਆਊਗਾ, ਘੋੜੀ ਚੈੱਕ ਕਰਵਾ ਦਿਆਂਗੇ।
ਠੀਕ ਹੈ। ਇੱਕ ਦਲਜੀਤ ਬਾਈ, ਜਿਵੇਂ ਫੀਸ ਦਾ ਤੁਸੀਂ ਕਲੀਅਰ ਕੀਤਾ, ਇਹਦੇ ਵਿੱਚ ਬਾਈ ਮੰਨ ਲਓ ਜੰਪਾਂ ਦਾ ਹਿਸਾਬ ਕਿਤਾਬ ਕੀ ਰੱਖਿਆ ਫਿਰ?
ਉਹ ਬਈ ਡਾਕਟਰ ਦੇ ਕਹਿਣ ਤੇ, ਜਿਵੇਂ ਡਾਕਟਰ ਸਾਹਿਬ ਕਹਿਣਗੇ ਵੀ ਇੱਕ ਜੰਪ ਜਾਂ ਦੋ ਜੰਪ, ਕੋਈ ਦਿੱਕਤ ਨਹੀਂ ਆਪਾਂ ਨੂੰ ਜੀ।
ਠੀਕ ਹੈ।
ਹਾਂਜੀ।
ਠੀਕ ਹੈ।
ਜਿਵੇਂ ਡਾਕਟਰ ਸਾਹਿਬ ਕਹਿਣਗੇ ਵੀ ਇਹ ਘੋੜੀ ਨੂੰ ਦੋ ਜੰਪਾਂ ਦੀ ਲੋੜ ਹੈ, ਦੋ ਦਿੱਤੇ ਜਾਣਗੇ।
ਹਾਂਜੀ।
ਇੱਕ ਦੀ ਲੋੜ ਹੈ, ਇੱਕ ਦਿੱਤਾ ਜਾਊ।
ਮੰਨ ਲਓ ਜੇ ਕੋਈ ਭਰਾ ਚਾਹੇ ਆਪਦੇ ਉਹ ਡਾਕਟਰ ਤੋਂ ਵੀ ਚੈੱਕ ਕਰਾ ਕੇ ਲਿਆ ਸਕਦਾ ਜਾਂ ਆਪਾਂ ਇੱਥੇ ਹੀ ਚੈੱਕ ਕਰਵਾਵਾਂਗੇ?
ਚੈੱਕ ਕਰਵਾ ਕੇ ਲੈ ਆਉਣ ਜੀ, ਆਪਾਂ ਜੰਪ ਦੇ ਦਿਆਂਗੇ, ਅਗਲੇ ਦਿਨ ਆਪਣਾ ਡਾਕਟਰ ਚੈੱਕ ਕਰ ਦੂਗਾ ਜੀ। ਲੋੜ ਹੋਈ ਤਾਂ ਫੇਰ ਜੰਪ ਦੇ ਦਿਆਂਗੇ।
ਠੀਕ ਹੈ ਵੀ। ਮੰਨ ਲਓ ਇਦਾਂ ਦੀ ਕੋਈ ਸਮੱਸਿਆ ਨਹੀਂ ਹੈਗੀ, ਕੋਈ ਜੰਪਾਂ ਦੀ ਵੀ ਜ਼ਰੂਰੀ ਨਹੀਂ ਹੈਗਾ ਵੀ ਜਾਂ ਆਪਾਂ ਇੱਕ ਜੰਪ ਹੀ ਦੇਣਾ, ਕੋਈ ਉਦਾਂ ਦਾ ਮਸਲਾ ਨਹੀਂ ਰੱਖਿਆ।
ਐਵੇਂ ਦਾ ਕੋਈ ਮਸਲਾ ਨਹੀਂ।
ਠੀਕ ਹੈ ਜੀ ਬਾਈ, ਤੇ ਬਹੁਤ ਬਹੁਤ ਧੰਨਵਾਦ ਬਾਈ ਦਲਜੀਤ ਤੁਹਾਡਾ, ਨਾਲੇ ਜਿੰਨੇ ਭਰਾ ਤੁਹਾਡੇ ਆਸੇ-ਪਾਸੇ ਏਰੀਏ ਦੇ ਵਿੱਚੋਂ ਪਹੁੰਚੇ ਆ ਹਨਾ। ਤੇ ਦਰਸ਼ਕੋ, ਜਿਵੇਂ ਬਾਈ ਦਲਜੀਤ ਨੇ ਘੋੜੇ ਬਾਰੇ, ਪਦਮ ਬਾਰੇ ਸਾਰੀ ਗੱਲਬਾਤ ਕਲੀਅਰ ਕਰਤੀ ਵੀ 50,000 ਰੁਪਏ ਇਹਦੀ ਮੀਟਿੰਗ ਫੀਸ ਰੱਖੀ ਗਈ ਆ, ਜਿਵੇਂ ਪਹਿਲਾਂ ਤੋਂ ਚੱਲਦੀ ਆਉਂਦੀ ਸੀਗੀ। ਤੇ ਉਹਦੇ ਵਿੱਚ ਜੇ ਕੋਈ ਭਰਾ ਦੂਰੋਂ ਚੱਲ ਕੇ ਆਉਂਦਾ ਜਾਂ ਮਾੜਾ ਮੋਟਾ ਕਿਸੇ ਨੂੰ ਐਂ ਲੱਗਦਾ ਵੀ ਕੋਈ ਥੋੜੀ ਬਹੁਤੀ ਫੀਸ ਮਾੜਾ ਮੋਟਾ ਐਡਜਸਟਮੈਂਟ ਚਾਹੁੰਦੇ ਆ, ਕਈ ਵਾਰੀ ਇਹ ਹੋ ਜਾਂਦਾ ਵੀ ਯਾਰ ਆਪਾਂ ਦੂਰੋਂ, ਆਪਾਂ ਨੂੰ ਥੋੜਾ ਜਿਹਾ ਕਿਰਾਇਆ ਭਾੜਾ ਜ਼ਿਆਦਾ ਪੈਂਦਾ, ਤਾਂ ਉਨੇ ਕੁ ਭਰਾ ਦੀ ਹੈਲਪ ਜਿਹੜਾ ਕੋਈ ਲੈ ਕੇ ਆਉਂਦਾ ਘੋੜੀ ਜ਼ਰੂਰ ਕੀਤੀ ਜਾਊਗੀ। ਸੋ ਨੰਬਰ ਦੋਨਾਂ ਦੇ, ਅੰਕਲ ਦਾਰਾ ਸਿੰਘ ਜੀ ਦਾ ਤੇ ਬਾਈ ਦਲਜੀਤ ਦਾ ਵੀਡੀਓ ਦੇ ਵਿੱਚ ਆਪਾਂ ਲਾ ਦਿਆਂਗੇ। stud service ਲੈਣ ਵਾਸਤੇ ਤੁਸੀਂ ਬੇਝਿਜਕ ਹੋ ਕੇ ਫੋਨ ਲਾ ਸਕਦੇ ਹੋ। ਤੇ ਤਲਵੰਡੀ ਆਪਣੇ ਜਿਹੜਾ ਦਮਦਮਾ ਸਾਹਿਬ ਦੀ ਧਰਤੀ ਤੇ ਆਪਣੇ ਜਿਹੜਾ ਹੁਣ ਅੱਗੇ ਮੇਲਾ ਹੋਣਾਗਾ, ਉੱਥੇ ਵੀ ਅੰਕਲ ਜੀ ਘੋੜੇ ਨੂੰ ਲੈ ਕੇ ਆਉਣਗੇ। ਜਿਹੜਾ ਕੋਈ ਭਰਾ ਕੋਈ ਉੱਥੇ ਘੋੜੇ ਨੂੰ ਦੇਖਣਾ ਚਾਹੁੰਦਾ, ਵੈਸੇ ਤਾਂ ਤੁਸੀਂ ਸਾਰੇ ਇਸ ਘੋੜੇ ਤੋਂ ਜਾਣੂ ਹੀ ਹੋ, ਤਾਂ ਉੱਥੇ ਹਾਂਜੀ।
samunder ਦਾ।
ਹਾਂਜੀ, ਬਾਕੀ ਬਲੱਡ ਲਾਈਨ ਬਾਰੇ ਤਾਂ ਤਕਰੀਬਨ ਆਪਾਂ ਨੂੰ ਪਤਾ ਹੀ ਆ ਵੀ ਪਿਓ ਇਹਦਾ samunder ਆ, ਮਾਂ ਇਹਦੀ ਸਾਹਲੀ ਵਾਲੇ ਦੀ ਡਾਇਰੈਕਟ ਘੋੜੀ ਆ, ਜਿਹੜੀ ਅੰਕਲ ਜੀ ਹੁਣਾਂ ਦੇ ਘਰੇ ਇਸ ਵਕਤ ਵੀ ਖੜੀ ਆ। ਉਸ ਤੋਂ ਬਾਅਦ ਚੋਂ, ਇਹ ਤੋਂ padam ਤੋਂ ਬਾਅਦ ਚੋਂ ਵੀ ਘੋੜੀ ਸੂਈ ਆ, ਚੰਗੇ ਬੱਚੇ ਦਿੰਦੀ ਆ ਘੋੜੀ ਉਹ। ਸੋ ਕਿਸੇ ਵੀ ਭਰਾ ਨੇ ਕੋਈ ਵੀ ਗੱਲਬਾਤ ਪੁੱਛਣੀ ਹੋਈ ਤਾਂ ਦੋਨੇ ਨੰਬਰਾਂ ਚੋਂ ਜਿਹੜੇ ਤੇ ਮਰਜ਼ੀ ਫੋਨ ਲਾ ਲਿਓ, ਬੇਝਿਜਕ ਹੋ ਕੇ ਤੁਸੀਂ ਗੱਲਬਾਤ ਪੁੱਛ ਸਕਦੇ ਹੋ ਤੇ ਆਪਦਾ ਘੋੜਾ ਸਮਝ ਕੇ ਇਹਦੀ stud service ਖੁੱਲ੍ਹ ਕੇ ਲਓ। ਰਿਜ਼ਲਟ ਤਾਂ ਤੁਸੀਂ ਸਾਰਿਆਂ ਨੇ ਤਕਰੀਬਨ ਦੇਖ ਹੀ ਲਏ, ਬਹੁਤ ਚੰਗੇ ਚੰਗੇ ਰੇਟਾਂ ਤੇ ਬੱਚੇ ਇਹਦੇ ਸੇਲ ਹੋ ਰਹੇ ਆ ਦੋਸਤੋ। ਸੋ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ ਕਿਸੇ ਨਵੇਂ ਫਾਰਮ ਦੇ ਉੱਤੇ, ਉਦੋਂ ਤੱਕ ਲਈ ਜੁੜੇ ਰਹੋ penduzimidaar ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ।